ਬਰੀਜਾ ਕਾਰ ਤੇ ਸਵਾਰ ਹੋ ਕੇ ਆਏ ਚੋਰਾਂ ਵੱਲੋਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਕੀਤੀ ਗਈ ਚੋਰੀ। ਅੱਜ ਸਵੇਰੇ ਤੜਕੇ ਕਰੀਬ 3:30 ਵਜੇ ਅਣਪਛਾਤੇ ਕਾਰ ਸਵਾਰ ਚੋਰਾਂ ਵੱਲੋਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਕਰਿਆਨੇ ਦਾ ਸਮਾਨ ਅਤੇ ਨਕਦੀ ਚੋਰੀ ਕਰ ਲਈ ਗਈ, ਜਿਸ ਦੇ ਨਾਲ ਲਗਭਗ 40-50 ਹਜ਼ਾਰ ਦਾ ਨੁਕਸਾਨ ਹੋਣ ਬਾਰੇ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਨੀਟਾ ਬਜਾਜ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ ਕਿ ਸਵੇਰੇ ਤੜਕੇ ਕਰੀਬ 4 ਵਜੇ ਕਿਸੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਆ ਕੇ ਦੇਖਿਆ ਕਿ ਅੰਦਰੋਂ ਖੰਡ ਦੀਆਂ ਬੋਰੀਆਂ, ਸਰੋਂ ਦੇ ਤੇਲ ਦੀਆਂ ਕੈਨੀਆਂ ਅਤੇ ਹੋਰ ਸਮਾਨ ਤੋਂ ਇਲਾਵਾ ਕਰੀਬ 15,000 ਦੇ ਨਕਦੀ ਵੀ ਚੋਰੀ ਹੋ ਗਈ ਸੀ। ਉਹਨਾਂ ਦੱਸਿਆ ਕਿ ਸੀਸੀਟੀਵੀ ਫੁਟੇਜ ਦੇਖਣ ਤੋਂ ਹੀ ਪਤਾ ਲੱਗਿਆ ਹੈ ਕਿ ਕਾਰ ਸਵਾਰ ਸਵੇਰੇ 3:30 ਵਜੇ ਦੇ ਕਰੀਬ ਆਏ ਅਤੇ 8 ਮਿੰਟਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਧਰ ਮੌਕੇ ਤੇ ਘਟਨਾ ਦੀ ਤਫਤੀਸ਼ ਕਰਨ ਪਹੁੰਚੇ ਥਾਣਾ ਮਮਦੋਟ ਦੇ ਏਐਸਆਈ ਗਹਿਣਾ ਰਾਮ ਨੇ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੀ ਸਹਾਇਤਾ ਨਾਲ ਕਈ ਤਰ੍ਹਾਂ ਦੇ ਸੁਰਾਗ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ।
ਬਸ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ ਜੀ। ਸਵੇਰੇ ਚੌਕੀਦਾਰ ਨੇ ਆ ਕੇ 4 ਵਜੇ ਉਠਾਇਆ ਜੀ ਵੀ ਆਪਣਾ ਸ਼ਟਰ ਟੁੱਟਾ ਪਿਆ ਹੈ ਤੇ ਆ ਕੇ ਦੇਖੋ। ਆ ਕੇ ਦੇਖਿਆ, ਥੱਲੋਂ ਦੀ ਵੜ ਕੇ ਮੁੰਡੇ ਗਏ ਨੇ ਅੰਦਰ, ਅੰਦਰੋਂ ਸਮਾਨ ਨਿਕਲਿਆ ਪਿਆ ਹੈ, ਗੱਲਾ ਲੈ ਗਏ ਨੇ ਸਾਰਾ ਜੀ। ਤੇ ਹੋਰ ਤੇਲ, ਖੰਡ ਜੋ ਨਿਕਲਦਾ ਦਿਸਿਆ। ਬਾਕੀ ਹੁਣ ਖੋਲ ਕੇ ਦੁਕਾਨ ਦੇਖਦੇ ਆ ਜੀ ਕੀ ਕੀ ਹੋਇਆ ਹੋਰ ਨੁਕਸਾਨ। ਕਾਰ ਤੇ ਆਏ ਨੇ, ਛੇ ਜਣੇ ਸੀ, ਇੱਕ ਜਣਾ ਕਾਰ 'ਚ ਬੈਠਾ ਰਿਹਾ, ਪੰਜ ਜਣੇ ਨੇ ਸ਼ਟਰ ਚੱਕਿਆ, ਦੋ ਜਣੇ ਅੰਦਰ ਵੜੇ ਨੇ, ਉਹਨਾਂ ਸਮਾਨ ਫੜਾਈ ਗਏ ਨੇ, ਦੋ ਬਾਕੀ ਬਾਹਰ ਰੱਖੀ ਗਏ ਨੇ। ਨੁਕਸਾਨ ਤਾਂ ਜੀ ਹੁਣ ਇਹ ਕੋਈ ਗਿਣਤੀ ਮਿੰਤੀ 'ਚ ਤਾਂ ਹੁੰਦਾ ਨਹੀਂ, ਗੱਲੇ 'ਚ ਜ਼ਰੂਰ 15,000 ਰੁਪਈਆ ਸੀ, ਦੋ ਖੰਡ ਦੇ ਗੱਟੇ ਦਿਸਦੇ ਪਏ ਨੇ, ਬਾਕੀ ਤੇਲ ਲੈ ਕੇ ਗਏ ਨੇ ਤੇ ਉਹ ਹੁਣ ਅੰਦਰ ਵੜ ਕੇ ਬਾਕੀ ਪਤਾ ਲੱਗਦਾ ਜੀ ਕਿੰਨਾ ਕੁ। ਪੁਲਿਸ ਨੂੰ ਸੂਚਿਤ ਕਰਤਾ ਹੈ ਤੇ ਉਹਨਾਂ ਨੇ ਆਪਣਾ ਇੱਕ ਭੇਜੇ ਵੀ ਨੇ ਜੀ।
ਇਹ ਬੀਤੀ ਰਾਤ ਤਕਰੀਬਨ 3:30 ਵਜੇ ਦਾ ਟਾਈਮ ਸੀਗਾ ਤੇ ਬਜਾਜ ਕਰਿਆਨਾ ਸਟੋਰ ਤੇ ਕੋਈ ਅਣਪਛਾਤੇ ਵਿਅਕਤੀ ਆਏ ਨੇ ਗੱਡੀ ਤੇ, ਤੇ ਇੱਥੋਂ ਕੋਈ ਸਮਾਨ ਲੈ ਗਏ ਨੇ ਕੱਢ ਕੇ, ਖੰਡ ਦੇ ਗੱਟੇ ਦੋ ਲੈ ਗਏ ਨੇ, ਹੋਰ ਕੋਈ ਸਮਾਨ ਸਮੂਨ ਵਿੱਚੋਂ ਕੀਮਤੀ ਲੈ ਗਏ ਨੇ ਕੱਢ ਕੇ। ਨਕਦੀ ਦਾ ਗੱਲਾ ਲੈ ਗਏ ਨੇ, ਬਾਕੀ ਤਾਂ ਪਤਾ ਨਹੀਂ ਕਿੰਨੀ ਨਕਦੀ ਹੋਈ, ਕਿੰਨੀ ਨਹੀਂ ਹੋਈ। ਵੀਡੀਓ ਦਿਖਾ ਰਿਹਾ ਜੀ, ਬਰੀਜਾ ਗੱਡੀ ਤੇ ਆਏ ਨੇ, ਪੰਜ ਛੇ ਵਿਅਕਤੀ ਹੈਗੇ ਨੇ ਤੇ ਕੁੱਲ ਮੇਰੇ ਖਿਆਲ ਚ 10-20 ਹਜ਼ਾਰ ਦਾ ਹੈਗਾ ਜੀ। ਤਾਂ ਉਹ ਨਕਦੀ ਪਾ ਕੇ ਫਿਰ 35-40 ਦਾ ਹੋ ਜਾਊਗਾ ਜੀ।
ਵਪਾਰ ਮੰਡਲ ਦੀ ਇਹੀ ਮੰਗ ਹੈ ਜੀ, ਤਕਰੀਬਨ ਸਾਰੇ ਯੂਨੀਅਨ ਵਾਲੇ ਪ੍ਰਧਾਨ ਖਲੋਤੇ ਹੋਏ ਨੇ ਜਿੰਨੇ ਵੀ ਹੈਗੇ ਨੇ। ਰੋਜ਼ਮਰਾ ਜ਼ਿੰਦਗੀ ਤਰ੍ਹਾਂ ਸਾਰੇ ਦੁਕਾਨਦਾਰ ਦੁਕਾਨ ਵਧਾ ਕੇ ਸਿੱਧਾ ਘਰੇ ਗਏ ਸੀਗੇ ਤੇ ਪਿਛਲੇ ਥੋੜੇ ਦਿਨਾਂ ਦੇ ਵਿੱਚ ਹੀ ਚਾਰ ਤੋਂ ਪੰਜ ਵਾਰਦਾਤਾਂ ਹੋ ਗਈਆਂ ਨੇ, ਜੋ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹਮੇਸ਼ਾ ਦੀ ਤਰ੍ਹਾਂ ਜਾ ਕੇ ਦਰਖਾਸਤ ਦੇ ਆਈ ਦੀ, ਲੇਕਿਨ ਉਹ ਪੂਰੀ ਤਰ੍ਹਾਂ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ, ਕੋਈ ਸਾਡੀ ਸੁਣਵਾਈ ਨਹੀਂ ਕਰਦੇ। ਦਰਖਾਸਤਾਂ ਦੇ, ਦਰਖਾਸਤਾਂ ਉਧਰ ਦੇ ਉਦਾਂ ਹੀ ਪਈਆਂ ਰਹਿੰਦੀਆਂ ਨੇ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਸਾਡੀ ਪੂਰੀ ਵਪਾਰ ਮੰਡਲ, ਪੂਰੇ ਦੁਕਾਨਦਾਰਾਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਜਲਦ ਤੋਂ ਜਲਦ ਚੋਰ ਫੜੇ ਜਾਣ, ਨਹੀਂ ਤਾਂ ਪੂਰਾ ਵਪਾਰ ਮੰਡਲ, ਪੂਰੇ ਦੁਕਾਨਦਾਰ, ਅਸੀਂ ਪੂਰੀ ਤਰ੍ਹਾਂ ਬਾਜ਼ਾਰ ਬੰਦ ਕਰਕੇ ਜਾ ਕੇ ਧਰਨਾ ਲਗਾਇਆ ਜਾਏਗਾ।
ਵੀਰ ਬਜਾਜ ਸਾਹਿਬ ਦੀ ਚੋਰੀ ਹੋਈ ਹੈ। ਚੋਰ ਇੰਨੇ ਬੇਖੌਫ ਹੋ ਗਏ ਨੇ ਵੀ ਬਰੇਜ਼ਾ ਗੱਡੀ ਤੇ ਆਉਂਦੇ ਨੇ, 6 ਤੋਂ 7 ਲੜਕੇ ਆਉਂਦੇ ਨੇ, ਸ਼ਰੇਆਮ ਗੱਡੀ ਲਾ ਕੇ ਤੇ ਪੂਰੀ ਦੁਕਾਨ ਦਾ ਨੁਕਸਾਨ ਕਰ ਜਾਂਦੇ ਨੇ। ਜਿਹਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹਨਾਂ ਨੂੰ ਠੱਲ ਪਾਈ ਜਾਵੇ, ਨਹੀਂ ਤਾਂ ਦੁਕਾਨਾਂ ਬੰਦ ਹੋਣਗੀਆਂ ਸਾਡੀਆਂ ਪੂਰੇ ਜੋਰਾਂ ਸ਼ੋਰਾਂ ਨਾਲ।